ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਸੋ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਸਾਨੂੰ ਕਿਸੇ ਵੀ ਜ਼ਮੀਨ ਦਾ agreement, ਯਾਨੀ ਕਿ ਇਕਰਾਰਨਾਮਾ ਬੈ, ਜਿਹਨੂੰ ਆਪਾਂ ਸੌਦਾ ਵੀ ਕਹਿ ਦਿੰਦੇ ਹਾਂ ਆਮ ਭਾਸ਼ਾ ਦੇ ਵਿੱਚ, ਕਿਸੇ ਦੇ ਨਾਲ ਸੌਦਾ ਕਰਨ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, agreement ਲਿਖਾਉਣ ਵੇਲੇ ਕਿਹੜੀਆਂ ਗੱਲਾਂ ਦੇ ਉੱਪਰ ਸਾਨੂੰ ਧਿਆਨ ਦੇਣਾ ਚਾਹੀਦਾ ਹੈ, ਵੇਚਣ ਵਾਲੇ ਨੂੰ ਵੀ ਅਤੇ ਖਰੀਦਣ ਵਾਲੇ ਨੂੰ ਵੀ, ਜਿਹੜਾ ਦੋਨਾਂ ਪਾਰਟੀਆਂ ਨੂੰ ਇਸ ਦੇ ਵਿੱਚ ਅੱਗੇ ਭਵਿੱਖ ਦੇ ਵਿੱਚ ਜਿਹੜਾ ਨੁਕਸਾਨ ਨਾ ਹੋਵੇ, ਤਾਂ ਇਸ ਦੇ ਉੱਪਰ ਅੱਜ ਆਪਾਂ ਡਿਸਕਸ ਕਰਾਂਗੇ। ਸੋ ਸਭ ਤੋਂ ਪਹਿਲਾ ਪੁਆਇੰਟ ਹੈ ਜੀ, ਜਦੋਂ ਕੋਈ ਵੀ ਆਪਾਂ ਕਿਸੇ ਜ਼ਮੀਨ ਸੰਬੰਧੀ agreement ਲਿਖਦੇ ਹਾਂ, ਠੀਕ ਹੈ, ਤਾਂ ਸਭ ਤੋਂ ਪਹਿਲਾਂ ਪਾਰਟੀਆਂ ਕੀ ਕਰਦੀਆਂ, ਜਿਸ ਜ਼ਮੀਨ ਦਾ agreement ਕਰਨਾ ਹੈ ਉਸ ਜ਼ਮੀਨ ਨੂੰ ਖਰੀਦਦਾਰ ਵੱਲੋਂ ਦੇਖ ਲੈਣਾ ਚਾਹੀਦਾ, ਪਰਖ ਲੈਣਾ ਚਾਹੀਦਾ ਉਸ ਜਗ੍ਹਾ ਦੇ ਉੱਪਰ ਜਾ ਕੇ, ਠੀਕ ਹੈ, ਉਸ ਦੀ ਮਿਣਤੀ ਵਗੈਰਾ ਕਰ ਲੈਣੀ ਚਾਹੀਦੀ ਹੈ। ਕਈ ਵਾਰ ਕੀ ਹੁੰਦਾ ਹੈ ਕਿ ਸਾਡਾ ਫਰਦ ਜਮ੍ਹਾਂਬੰਦੀ ਦੇ ਵਿੱਚ, ਯਾਨੀ ਕਿ ਮਾਲ ਰਿਕਾਰਡ ਦੇ ਵਿੱਚ ਜਿਹੜੀ ਜਮ੍ਹਾਂਬੰਦੀ ਵੱਧ ਹੁੰਦੀ ਹੈ ਅਤੇ ਕਬਜ਼ੇ ਵਿੱਚ ਜ਼ਮੀਨ ਘੱਟ ਹੁੰਦੀ ਹੈ। ਕਈ ਵਾਰੀ ਕਬਜ਼ੇ ਵਿੱਚ ਜ਼ਮੀਨ ਜ਼ਿਆਦਾ ਹੁੰਦੀ ਹੈ ਪਰ ਮਾਲ ਰਿਕਾਰਡ ਦੇ ਵਿੱਚ ਜਿਹੜੀ ਉਹ ਘੱਟ ਹੁੰਦੀ ਹੈ। ਸੋ ਦੋਨਾਂ ਦਾ ਜਿਹੜਾ ਆਪਸ ਦੇ ਵਿੱਚ ਮੈਚਿੰਗ ਹੋਣਾ ਲਗਭਗ ਕਈ ਵਾਰ ਨਹੀਂ ਹੁੰਦਾ। ਅਤੇ ਇੱਦਾਂ ਸਾਨੂੰ ਕੀ ਕਰਨਾ ਚਾਹੀਦਾ? ਪਹਿਲਾਂ ਸਾਨੂੰ ਮਿਣਤੀ ਜ਼ਮੀਨ ਦੀ ਕਰ ਲੈਣੀ ਚਾਹੀਦੀ ਹੈ, ਠੀਕ ਹੈ। ਮਿਣਤੀ 'ਤੇ ਸਾਨੂੰ ਪਤਾ ਲੱਗ ਜਾਵੇ ਕਿ ਉਸ ਵਿਅਕਤੀ ਕੋਲ ਕਿੰਨਾ ਕਬਜ਼ਾ ਹੈ ਜੋ ਜ਼ਮੀਨ ਵੇਚ ਰਿਹਾ ਹੈ। ਜੇਕਰ ਕਬਜ਼ਾ ਘੱਟ ਹੋਵੇਗਾ ਤਾਂ ਰਜਿਸਟਰੀ ਤੋਂ ਪਹਿਲਾਂ ਜਿਹੜਾ ਉਹ ਮਾਲਕ ਹੈ ਅਸਲ ਜ਼ਮੀਨ ਦਾ, ਉਹ ਮਿਣਤੀ ਕਰਾ ਕੇ ਜ਼ਮੀਨ ਹੈ ਜਿਹੜੀ ਆਪਣੇ ਮਾਲ ਰਿਕਾਰਡ ਦੇ ਵਿੱਚ ਜੋ ਵੀ ਉਸਦਾ ਹਿੱਸਾ ਹੈ ਉਸ ਮੁਤਾਬਕ ਪੂਰੀ ਕਰ ਲਵੇਗਾ। ਅਤੇ ਜੇਕਰ ਉਹ ਨਹੀਂ ਕਰਦਾ ਤਾਂ ਬਿਆਨੇ ਵਿੱਚ ਉਸਦੇ ਸੰਬੰਧੀ ਆਪਣੀ ਕੋਈ ਸ਼ਰਤ ਲਿਖ ਦੇਵੇਗਾ, ਠੀਕ ਹੈ। ਜੇਕਰ ਕਬਜ਼ਾ ਜ਼ਿਆਦਾ ਹੈ ਤਾਂ ਜਿਹੜਾ ਖਰੀਦਦਾਰ ਉਹ ਕਬਜ਼ੇ ਨੂੰ ਦੇਖ ਕੇ ਬਿਆਨਾ ਨਹੀਂ ਕਰੇਗਾ ਇਕਰਾਰਨਾਮਾ, ਕਿਉਂਕਿ ਕਬਜ਼ੇ ਵਿੱਚ ਜੇਕਰ ਜ਼ਮੀਨ ਜ਼ਿਆਦਾ ਹੈ ਪਰੰਤੂ ਮਾਲ ਰਿਕਾਰਡ ਵਿੱਚ ਘੱਟ ਹੈ, ਤਾਂ ਜਿਹੜਾ ਖਰੀਦਦਾਰ ਹੈ ਉਹ ਸਿਰਫ ਉਨੇ ਹੀ ਪੈਸੇ ਦੇਣ ਦਾ ਜਿਹੜਾ ਚਾਹਵਾਨ ਹੋਵੇਗਾ ਜਿੰਨਾ ਉਸ ਦੇ ਨਾਮ ਪਰ ਰਜਿਸਟਰੀ ਹੋਵੇਗੀ। ਸੋ ਇਹ ਦੋਵੇਂ ਚੀਜ਼ਾਂ ਜਿਹੜੀਆਂ ਕਲੀਅਰ ਕਰ ਲੈਣੀਆਂ ਚਾਹੀਦੀਆਂ ਖਰੀਦਦਾਰ ਨੂੰ ਵੀ ਰਿਕਾਰਡ ਵਿੱਚ ਉਸ ਵਿਅਕਤੀ ਦੇ ਨਾਮ ਕਿੰਨੀ ਮਾਲਕੀ ਹੈ ਅਤੇ ਕਬਜ਼ੇ ਵਿੱਚ ਕਿੰਨੀ ਹੈ। ਨਹੀਂ ਕੋਈ ਦਰੁਸਤੀ ਕਰਵਾਉਣੀ ਤਾਂ ਜਿੰਨੀ ਮਾਲ ਰਿਕਾਰਡ ਵਿੱਚ ਮਾਲਕੀ ਹੈ ਉਨੀ ਹੀ ਜ਼ਮੀਨ ਦੀ ਕਬਜ਼ਾ, ਠੀਕ ਹੈ, ਉਸ ਦੇ ਮੁਤਾਬਕ ਜਿਹੜਾ agreement ਕਰ ਲੈਣਾ ਚਾਹੀਦਾ ਹੈ। ਫਰਦ ਜਮ੍ਹਾਂਬੰਦੀ ਵਿੱਚ ਜਦੋਂ ਅਸੀਂ ਵੇਚਦਾਰ ਦੀ ਮਾਲਕੀ ਚੈੱਕ ਕਰਾਂਗੇ ਬਿਆਨਾ ਲਿਖਣ ਤੋਂ ਪਹਿਲਾਂ, ਤਾਂ ਉਸ ਉੱਪਰ ਦੇਖ ਲੈਣਾ ਚਾਹੀਦਾ ਕਿ ਕੀ ਸਾਡੀ ਮਾਲਕੀ ਪੂਰੀ ਹੈ ਜਾਂ ਘਟਦੀ ਹੈ ਜਾਂ ਵੱਧਦੀ ਹੈ। ਦੂਜਾ ਨੰਬਰ, ਕੀ ਸਾਡੀ ਗਿਰਦਾਵਰੀ ਪੂਰੀ ਹੈ ਜਾਂ ਘਟਦੀ ਹੈ। ਤੀਜਾ, ਕੀ ਸਾਡੇ ਨਾਮ ਦਰੁਸਤ ਹਨ, ਸਾਡੇ ਆਧਾਰ ਕਾਰਡਾਂ ਨਾਲ ਮੈਚ ਕਰਦੇ ਹਨ, ਸਾਡੇ ਨਾਮਾਂ ਵਿੱਚ ਕੋਈ ਫਰਕ ਤਾਂ ਨਹੀਂ ਹੈ। ਤਾਂ ਇਸ ਚੀਜ਼ ਦੀ ਵੀ ਸਾਨੂੰ ਦੇਖ ਲੈਣਾ ਚਾਹੀਦਾ, ਤਾਂ ਜੇਕਰ ਕੋਈ ਗਲਤੀ ਹੈ ਤਾਂ ਫਰਦ ਬਣਾ ਕੇ ਉਸਨੂੰ ਲੋਟ ਕੀਤਾ ਜਾ ਸਕਦਾ ਹੈ।
ਉਸ ਤੋਂ ਬਾਅਦ ਹੈ ਜੀ, ਬਿਆਨਾ ਲਿਖਣ ਤੋਂ ਪਹਿਲਾਂ ਅਸੀਂ ਸਟੈਂਪ ਪੇਪਰ ਖਰੀਦਦੇ ਹਾਂ, ਜਿਹਨੂੰ ਆਪਾਂ ਅਸਟਾਮ ਕਹਿ ਦਿੰਦੇ ਹਾਂ, ਅਸਟਾਮ ਖਰੀਦਦੇ ਹਾਂ। ਅਸਟਾਮ ਹੈ ਜੋ ਵੀ ਸਰਕਾਰ ਦੀ ਹਦਾਇਤਾਂ ਮੁਤਾਬਕ ਸਾਨੂੰ agreement ਲਿਖਣ ਦੇ ਲਈ ਜਿਹੜਾ ਜਾਰੀ ਕੀਤਾ ਗਿਆ ਹੈ, ਉਸ ਉੱਪਰ ਹੀ ਲਿਖਣਾ ਚਾਹੀਦਾ ਹੈ। ਆਮ ਤੌਰ 'ਤੇ ਅਸੀਂ ਪੈਸੇ ਦੀ ਬੱਚਤ ਕਰਨ ਦੇ ਮਾਰੇ ਜਿਹੜੇ 100-200 ਵਾਲੇ ਅਸਟਾਮ ਦੇ ਉੱਪਰ ਹੀ ਜਿਹੜਾ ਬਿਆਨਾ ਲਿਖ ਲੈਂਦੇ ਹਾਂ, 100 ਵਾਲਾ, 50 ਵਾਲਾ ਜਾਂ 500 ਵਾਲਾ ਕਹਿ ਲਓ, 1000 ਵਾਲਾ ਕਹਿ ਲਓ, ਠੀਕ ਹੈ ਜੀ, ਉਸ ਉੱਪਰ ਹੀ ਜਿਹੜਾ agreement ਕਰ ਲੈਂਦੇ ਹਾਂ। ਪਰ ਜਦੋਂ ਫਿਊਚਰ ਦੇ ਵਿੱਚ ਕੋਈ ਡਿਸਪਿਊਟ ਪੈਦਾ ਹੁੰਦਾ ਦੋਨਾਂ ਪਾਰਟੀਆਂ ਦੇ ਵਿੱਚ ਉਸ agreement ਨੂੰ ਲੈ ਕੇ, ਤਾਂ ਅਸਟਾਮ ਸਰਕਾਰੀ ਹਦਾਇਤਾਂ ਮੁਤਾਬਕ ਘੱਟ ਲੱਗਿਆ ਹੋਣ ਕਰਕੇ ਜਿਹੜਾ ਦੋਵਾਂ ਪਾਰਟੀਆਂ ਨੂੰ ਉੱਥੇ ਫਿਰ ਕੋਰਟ ਦੇ ਵਿੱਚ ਜਿਹੜਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਜਦੋਂ ਵੀ agreement ਕਰਨਾ ਹੈ, ਉਹ ਖਰੀਦਦਾਰ ਨੂੰ ਚਾਹੀਦਾ, ਕਿਉਂਕਿ ਖਰਚ ਹੈ ਜੋ agreement ਅਤੇ ਰਜਿਸਟਰੀ ਦਾ, ਉਹ ਖਰੀਦਦਾਰ ਦਾ ਹੁੰਦਾ ਹੈ, ਤਾਂ ਉਹ ਅਸਟਾਮ ਹੈ ਜਿਹੜਾ ਸਰਕਾਰ ਦੀ ਹਦਾਇਤਾਂ ਮੁਤਾਬਕ ਹਮੇਸ਼ਾ ਪੂਰਾ ਹੀ ਲਾਉਣਾ ਚਾਹੀਦਾ ਹੈ। ਜਿਵੇਂ ਕਿ ਆਪਾਂ ਕਹਿ ਸਕਦੇ ਕਿ ਸਰਕਾਰ ਦੀ ਹਦਾਇਤਾਂ ਮੁਤਾਬਕ agreement ਦੇ ਲਈ ਜਿਹੜਾ 4000 ਦਾ ਅਸਟਾਮ ਵੈਲਿਡ ਕੀਤਾ ਗਿਆ ਹੈ। ਹੁਣ ਗੱਲ ਕਰਦੇ ਹਾਂ, ਅਸਟਾਮ ਹੈ ਜਿਹੜਾ agreement ਦੇ ਲਈ, ਉਹ ਹਮੇਸ਼ਾ ਜਿਹੜਾ ਵੇਚਦਾਰ ਦੇ ਨਾਮ ਉੱਪਰ ਲੈਣਾ ਚਾਹੀਦਾ ਹੈ। ਉਸ ਦਾ ਆਧਾਰ ਕਾਰਡ ਉਸ ਦੇ ਹੀ ਵਰਤੋਂ ਕਰਨੀ ਚਾਹੀਦੀ, ਜੋ ਵੀ ਜਮ੍ਹਾਂਬੰਦੀ ਦੇ ਵਿੱਚ ਅਸਲ ਮਾਲਕ ਹੈ, ਠੀਕ ਹੈ। ਕਈ ਵਾਰ ਕੀ ਹੁੰਦਾ ਹੈ, ਜਮ੍ਹਾਂਬੰਦੀ ਵਿੱਚ ਮਾਲਕ ਕੋਈ ਹੋਰ ਹੁੰਦਾ ਹੈ ਅਤੇ ਜਿਹੜਾ agreement ਉਸ ਦੇ ਵੱਲੋਂ ਕਈ ਵਾਰ ਕੋਈ ਡੀਲਰ ਕਰ ਜਾਂਦਾ ਜਾਂ ਕੋਈ ਉਸਦਾ ਕੋਈ ਕੁਦਰਤੀ ਜਾਂ ਕਾਨੂੰਨੀ ਵਾਰਸ ਕਰ ਜਾਂਦਾ, ਠੀਕ ਹੈ। ਇਸ ਤਰ੍ਹਾਂ ਹੋ ਜਾਂਦਾ ਹੈ, ਗਲਤ ਵੀ ਨਹੀਂ ਹੈ, ਜੇਕਰ ਦੋਵੇਂ ਤਰ੍ਹਾਂ ਸੈਟਿਸਫਾਈ ਨੇ ਹੋ ਜਾਂਦਾ, ਬਟ ਜਿਹੜਾ ਸਹੀ ਹੈ ਉਹ ਸਹੀ ਹੀ ਰਹੇਗਾ, ਠੀਕ ਹੈ। ਅਸਲ ਮਾਲਕ ਵੱਲੋਂ ਬਿਆਨਾ ਕੀਤਾ ਜਾਣਾ ਚਾਹੀਦਾ, ਉਸ ਦੇ ਨਾਮ ਹੀ ਅਸਟਾਮ ਲੈਣਾ ਚਾਹੀਦਾ, ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਜੀ, ਜਦੋਂ ਆਪਾਂ agreement ਲਿਖਦੇ ਹਾਂ ਤਾਂ agreement ਲਿਖਣ ਦੇ ਵੇਲੇ ਜਿਹੜਾ ਅਸੀਂ ਦੋਵਾਂ ਤਰ੍ਹਾਂ ਦਾ ਨਾਮ ਪਤਾ ਲਿਖਦੇ ਹਾਂ, ਠੀਕ ਆ। ਨਾਮ ਪਤੇ ਦੇ ਵਿੱਚ ਸਾਨੂੰ ਕਲੀਅਰਲੀ ਮੈਂਸ਼ਨ ਕਰਨਾ ਚਾਹੀਦਾ ਹੈ ਆਧਾਰ ਕਾਰਡ ਦੇ ਉੱਪਰ ਜੋ ਨਾਮ ਹੈ, ਪਲੱਸ ਜੋ ਮਾਲ ਰਿਕਾਰਡ ਯਾਨੀ ਕਿ ਜਮ੍ਹਾਂਬੰਦੀ ਜਾਂ ਫਰਦ ਦੇ ਉੱਪਰ ਜੋ ਵੀ ਵੇਚਣ ਵਾਲੇ ਦਾ ਨਾਮ ਹੈ, ਠੀਕ ਹੈ, ਉਹ ਸਹੀ ਮੈਂਸ਼ਨ ਹੋਣਾ ਚਾਹੀਦਾ। ਜੇਕਰ ਅਲੱਗ-ਅਲੱਗ ਜਾਂ ਥੋੜ੍ਹਾ ਬਹੁਤ ਫਰਕ ਹੈ ਤਾਂ ਦੋਵੇਂ ਨਾਮਾਂ ਨੂੰ ਉਰਫ ਨਾਲ ਮੈਂਸ਼ਨ ਕਰਨਾ ਚਾਹੀਦਾ ਹੈ, ਠੀਕ ਹੈ। ਫਲਾਨਾ ਸਿੰਘ ਉਰਫ ਫਲਾਨਾ ਸਿੰਘ, ਠੀਕ ਹੈ। ਜੇਕਰ ਆਧਾਰ ਕਾਰਡ ਉੱਪਰ ਹੋਰ ਨਾਮ ਹੈ, ਫਰਦ ਵਿੱਚ ਹੋਰ ਹੈ, ਦੋਵੇਂ ਨਾਮਾਂ ਨੂੰ ਮੈਂਸ਼ਨ ਕਰਨਾ ਜ਼ਰੂਰੀ ਹੈ agreement ਦੇ ਵਿੱਚ। ਉਸ ਤੋਂ ਬਾਅਦ ਆਧਾਰ ਨੰਬਰ ਮੈਂਸ਼ਨ ਕਰਨਾ ਜ਼ਰੂਰੀ ਹੈ, ਪਿਤਾ ਦਾ ਨਾਮ, ਦਾਦਾ ਜੀ ਦਾ ਨਾਮ ਅਤੇ ਵਸਨੀਕ ਕਿੱਥੋਂ ਦਾ ਹੈ, ਪਲੱਸ ਜਿੱਥੇ ਉਹ ਰਹਿ ਰਿਹਾ ਉਹ ਜਗ੍ਹਾ ਨੇੜੇ ਕਿਸ ਦੇ ਹੈ ਜਿੱਥੇ ਉਹ ਰਹਿ ਰਿਹਾ, ਠੀਕ ਹੈ। ਕਿ ਉਸ ਵਿਅਕਤੀ ਦਾ ਘਰ ਕਿਸ ਸਰਕਾਰੀ ਸੰਸਥਾ ਜਾਂ ਜਿਵੇਂ ਆਪਾਂ ਕਹਿ ਸਕਦੇ ਕੋਈ ਸਕੂਲ ਦੇ ਨੇੜੇ, ਕੋਈ ਕਿਸੇ ਬੱਸ ਸਟੈਂਡ ਦੇ ਨੇੜੇ, ਠੀਕ ਹੈ। ਇਸ ਤਰ੍ਹਾਂ ਆਪਾਂ ਉਸਨੂੰ ਮੈਂਸ਼ਨ ਕਰ ਸਕਦੇ ਹਾਂ। ਮੋਬਾਇਲ ਨੰਬਰ ਮੈਂਸ਼ਨ ਕੀਤਾ ਹੋਣਾ ਚਾਹੀਦਾ, ਤਹਿਸੀਲ ਮੈਂਸ਼ਨ ਕੀਤੀ ਹੋਣੀ ਚਾਹੀਦੀ ਅਤੇ ਡਿਸਟ੍ਰਿਕਟ ਜਿਹੜਾ ਉਸ ਦੇ ਵਿੱਚ ਲਿਖਿਆ ਹੋਣਾ ਚਾਹੀਦਾ ਹੈਗਾ ਪਤੇ ਦੇ ਵਿੱਚ ਦੋਵਾਂ ਹੀ ਤਰ੍ਹਾਂ ਦਾ, ਠੀਕ ਹੈ, ਚਾਹੇ ਉਹ ਖਰੀਦਦਾਰ ਹੈ ਚਾਹੇ ਉਹ ਵੇਚਦਾਰ ਹੈ, ਦੋਵਾਂ ਤਰ੍ਹਾਂ ਦਾ ਕਲੀਅਰਲੀ ਮੈਂਸ਼ਨ ਹੋਣਾ ਚਾਹੀਦਾ ਹੈ।
ਉਸ ਤੋਂ ਬਾਅਦ ਆਪਾਂ agreement ਦੇ ਵਿੱਚ ਜਿਸ ਜ਼ਮੀਨ ਦਾ ਸੌਦਾ ਕਰ ਰਹੇ ਹਾਂ, ਉਸ ਦੀ ਜਾਂਚ ਪੜਤਾਲ ਕਰਨ ਤੋਂ ਬਾਅਦ ਉਸ ਦਾ ਜਿਹੜੀ ਫਰਦ ਦੇ ਵਿੱਚੋਂ ਹਿੱਸਾ ਲਿਖਾਂਗੇ। ਜੋ ਵੀ ਫਰਦ ਦੇ ਵਿੱਚ ਹਿੱਸਾ ਲਿਖਿਆ ਹੋਇਆ ਹੈ, ਉਸ 'ਚੋਂ ਸਾਰੀ ਜ਼ਮੀਨ ਦਾ ਸੌਦਾ ਕਰਨਾ ਜਾਂ ਘੱਟ ਵੱਧ ਦਾ ਕਰਨਾ, ਸਹੀ ਉਸ ਦੇ ਵਿੱਚ ਹਿੱਸੇ ਵਟੇ ਪਾ ਕੇ ਜਿਹੜਾ ਆਪਾਂ ਸੌਦਾ ਕਰਾਂਗੇ, ਉਸ ਦੇ ਵਿੱਚ ਖੇਵਟ ਨੰਬਰ ਮੈਂਸ਼ਨ ਹੋਣਾ ਚਾਹੀਦਾ ਹੈ, ਜਮਾਬੰਦੀ ਦਾ ਸਾਲ ਜਿਹੜਾ ਉਸ ਦੇ ਵਿੱਚ ਲਿਖਿਆ ਹੋਣਾ ਚਾਹੀਦਾ, ਹਿੱਸਾ ਕਲੀਅਰਲੀ ਲਿਖਣਾ ਚਾਹੀਦਾ। ਪਲੱਸ ਇਹ ਦੇਖਣਾ ਚਾਹੀਦਾ ਕਿ ਉਸ ਦੇ ਉੱਪਰ ਕੋਈ ਪਹਿਲਾਂ ਲੋਨ ਲਿਮਟ ਤਾਂ ਨਹੀਂ, ਜੇਕਰ ਕੋਈ ਹੈ ਤਾਂ ਉਸ ਸੰਬੰਧੀ ਸਾਨੂੰ ਸ਼ਰਤ ਐਡ ਕਰਨੀ ਚਾਹੀਦੀ ਹੈ ਕਿ ਰਜਿਸਟਰੀ ਤੋਂ ਪਹਿਲਾਂ ਜਿਹੜਾ ਇਹ ਲੋਨ ਲਿਮਟ ਵੇਚਦਾਰ ਧਿਰ ਉਹ ਕਲੀਅਰ ਕਰਨ ਦੀ ਪਾਬੰਦ ਹੋਵੇਗੀ, ਠੀਕ ਹੈ। ਸੋ ਇਹ ਚੀਜ਼ ਮੈਂਸ਼ਨ ਕਰਨ ਤੋਂ ਬਾਅਦ ਜਿਹੜਾ ਸਾਨੂੰ ਉਸ ਅਰਾਜੀ, ਠੀਕ ਹੈ, ਜਿੰਨੇ ਵਾਹਨ ਦਾ ਅਸੀਂ ਰਕਬੇ ਦਾ ਸੌਦਾ ਕਰ ਰਹੇ, ਉਸ ਦੀਆਂ ਸਾਈਡਾਂ, ਠੀਕ ਹੈ, ਜ਼ਰੂਰ ਲਿਖਣੀਆਂ ਚਾਹੀਦੀਆਂ ਸਾਨੂੰ ਕਿ ਉਸਦੇ ਪੂਰਬ, ਪੱਛਮ ਅਤੇ ਉੱਤਰ, ਦੱਖਣ ਦੇ ਵਿੱਚ ਕੌਣ ਲੱਗਦਾ ਹੈ, ਲਹਿੰਦਾ ਚੜ੍ਹਦਾ, ਠੀਕ ਹੈ ਜੀ, ਸੱਜੇ ਖੱਬੇ ਉਸ ਵਾਹਨ ਦੇ ਕੌਣ ਲੱਗਦਾ ਜਿੱਥੇ ਅਸੀਂ ਕਬਜ਼ਾ ਲੈਣਾ ਹੈ। ਸਾਈਡਾਂ ਬਹੁਤ ਹੀ ਬੇਹੱਦ ਜ਼ਰੂਰੀ ਹੈ, ਕਿਉਂਕਿ ਕਈ ਵਾਰ ਅਸੀਂ ਸੌਦਾ ਕਰ ਲੈਂਦੇ ਹਾਂ, ਰਜਿਸਟਰੀ ਕਰਵਾ ਲੈਂਦੇ ਹਾਂ, ਜਦੋਂ ਸਾਈਡਾਂ ਮੈਂਸ਼ਨ ਨਹੀਂ ਕੀਤੀਆਂ ਜਾਂਦੀਆਂ ਤਾਂ ਬਾਅਦ ਵਿੱਚ ਧਿਰਾਂ ਦਾ ਆਪਸ ਵਿੱਚ ਝਗੜਾ ਹੋ ਜਾਂਦਾ। ਕਈ ਵਾਰੀ ਜਿਹੜਾ ਵਾਹਨ ਹੈ ਹੋਰ ਕਿਤੇ ਦਿਖਾ ਕੇ ਅਤੇ ਕਬਜ਼ਾ ਬਾਅਦ ਵਿੱਚ ਹੋਰ ਜਗ੍ਹਾ ਦੇਣਾ, ਤਾਂ ਇਸ ਤਰ੍ਹਾਂ ਜਿਹੜਾ ਡਿਸਪਿਊਟ ਪੈਦਾ ਹੋ ਜਾਂਦਾ। ਸੋ ਸਾਈਡਾਂ ਦਾ ਮੈਂਸ਼ਨ ਕਰਨਾ ਬਹੁਤ ਹੀ ਜ਼ਰੂਰੀ ਹੈ। ਉਸ ਤੋਂ ਬਾਅਦ ਹੈ ਜੀ ਸੌਦਾ ਲਿਖਣਾ, ਸਹੀ ਰੇਟ ਲਿਖਿਆ ਜਾਣਾ ਚਾਹੀਦਾ ਬਿਆਨੇ ਦੇ ਵਿੱਚ। ਕਈ ਵਾਰ ਅਸੀਂ ਇੱਥੇ ਉਲਝ ਜਾਂਦੇ ਕਿ ਸਰਕਾਰੀ ਰੇਟ ਮੁਤਾਬਕ ਲਿਖੀਏ ਬਿਆਨਾ ਜਾਂ ਫਿਰ ਜੋ ਰੇਟ ਉੱਪਰ ਸੌਦਾ ਹੋਇਆ ਹੈ ਪ੍ਰਤੀ ਕਿੱਲਾ ਦੇ ਹਿਸਾਬ ਨਾਲ, ਪ੍ਰਤੀ ਮਰਲਾ ਜਾਂ ਪ੍ਰਤੀ ਕਨਾਲ ਜਾਂ ਪ੍ਰਤੀ ਬਿਸਵਾ, ਠੀਕ ਹੈ, ਜੋ ਵੀ ਤੁਹਾਡਾ ਸੌਦਾ ਹੋਇਆ ਉਸਨੂੰ ਸਹੀ ਮੈਂਸ਼ਨ ਕਰਨਾ ਚਾਹੀਦਾ, ਕਿਉਂਕਿ ਕੱਲ੍ਹ ਨੂੰ ਜੇਕਰ ਇਹ ਕੋਰਟ ਵਿੱਚ ਜਾਂਦਾ ਤਾਂ ਤੁਹਾਡਾ ਜੋ ਵੀ ਸ਼ਰਤ ਹੋਵੇਗੀ ਬਿਆਨਾ ਜ਼ਬਤ ਕਰਨ ਦੀ ਜਾਂ ਫਿਰ ਦੁੱਗਣਾ ਵਾਪਸ ਕਰਨ ਦੀ, ਉਸ ਅਕੋਰਡਿੰਗ ਜਿਹੜਾ ਇਹ ਬਿਲਕੁਲ ਸਹੀ ਰਹੇਗਾ। ਸੌਦਾ ਲਿਖਣ ਤੋਂ ਬਾਅਦ ਜਿਹੜਾ ਅਸੀਂ ਬਿਆਨੇ ਦੀ ਗੱਲ ਕਰਾਂਗੇ ਕਿ ਬਿਆਨਾ ਆਮ ਤੌਰ 'ਤੇ ਜਿਹੜਾ ਚੌਥਾ ਹਿੱਸਾ ਸੌਦੇ ਦਾ ਦਿੱਤਾ ਜਾਂਦਾ ਹੈ, 25% ਜਿਹੜਾ ਬਿਆਨਾ ਦਿੱਤਾ ਜਾਵੇਗਾ। ਅਤੇ ਬਿਆਨਾ ਉਸ ਤੋਂ ਬਾਅਦ ਇਹ ਲਿਖਣਾ ਹੈ ਕਿ ਅਸੀਂ ਕਿਸ ਚੀਜ਼ ਰਾਹੀਂ ਦੇ ਰਹੇ ਹਾਂ, ਨਗਦ ਦੇ ਰਹੇ ਕੈਸ਼, ਠੀਕ ਹੈ ਜੀ, ਨਗਦ ਹੋ ਗਿਆ, RTGS ਵਗੈਰਾ ਕਰਾ ਰਹੇ ਹਾਂ ਜਾਂ ਕਿਸੇ ਵੀ ਤਰੀਕੇ ਨਾਲ ਅਸੀਂ ਬੈਂਕ 'ਚ ਟ੍ਰਾਂਸਫਰ ਕਰ ਰਹੇ, ਕੋਈ ਚੈੱਕ ਵਗੈਰਾ ਦੇ ਰਹੇ ਹਾਂ, ਤਾਂ ਉਸਨੂੰ ਸਹੀ ਤਰੀਕੇ ਨਾਲ ਮੈਂਸ਼ਨ ਕਰਨਾ ਚਾਹੀਦਾ, ਕਿਸ ਬੈਂਕ ਦੇ ਵਿੱਚ ਟ੍ਰਾਂਸਫਰ ਕੀਤੇ ਆ, ਕਿਸ ਵੱਲੋਂ ਕੀਤੇ ਗਏ ਆ, ਟ੍ਰਾਂਜੈਕਸ਼ਨ ਨੰਬਰ ਕੀ ਹੈ ਜਾਂ ਚੈੱਕ ਨੰਬਰ ਕੀ ਹੈ, ਇਹ ਕਲੀਅਰਲੀ ਉਸ ਵਿੱਚ ਲਿਖਿਆ ਹੋਣਾ ਚਾਹੀਦਾ ਅਤੇ ਕਿਸੇ ਵਿਅਕਤੀ ਦੇ ਖਾਤੇ ਵਿੱਚ ਟ੍ਰਾਂਸਫਰ ਕੀਤੇ ਜਾ ਰਹੇ ਅਤੇ ਵੇਚਦਾਰ ਵੱਲੋਂ ਜਿਹੜਾ ਅਸਲ ਮਾਲਕ ਉਸ ਵੱਲੋਂ ਹੀ ਕੀਤੇ ਜਾਣੇ ਚਾਹੀਦੇ ਹੈ ਅਤੇ ਜੋ ਬਿਆਨਾ ਕਰ ਰਿਹਾ ਉਸ ਦੇ ਖਾਤੇ ਵਿੱਚ ਹੀ ਕੀਤੇ ਜਾਣੇ ਚਾਹੀਦੇ ਹੈ, ਜਿਹੜਾ ਕਿ ਸਹੀ ਇੱਕ ਹਦਾਇਤ ਕਹਿ ਸਕਦੇ ਆਪਾਂ, ਠੀਕ ਹੈ। ਉਂਝ ਚੱਲੀ ਜਾਂਦਾ ਰਹਿੰਦਾ ਕਿ ਵੇਚਦਾਰ ਵੱਲੋਂ ਵੀ ਕੋਈ ਹੋਰ ਟ੍ਰਾਂਸਫਰ ਕਰ ਦਿੰਦਾ, ਖਰੀਦਣ ਵਾਲਾ ਵੀ ਆਪਣੇ ਕਿਸੇ ਵਾਰਸ ਦੇ ਖਾਤੇ ਵਿੱਚ ਕਈ ਵਾਰ ਟ੍ਰਾਂਸਫਰ ਕਰਾ ਲੈਂਦਾ, ਤਾਂ ਇਸ ਤਰ੍ਹਾਂ ਜਿਹੜਾ ਬਾਅਦ ਵਿੱਚ ਜਾ ਕੇ ਡਿਸਪਿਊਟ ਦਾ ਕਾਰਨ ਵੀ ਬਣ ਸਕਦਾ। ਆ ਜਾਂਦੀਆਂ ਜੀ ਸ਼ਰਤਾਂ, ਜਿਵੇਂ ਕਿ ਜੇਕਰ ਕੋਈ ਵੇਚਦਾਰ ਸੌਦੇ ਤੋਂ ਮੁੱਕਰਦਾ, ਠੀਕ ਹੈ, ਵੇਚਦਾਰ ਇਸ ਇਕਰਾਰ ਤੋਂ ਮੁੱਕਰਦਾ, ਜੋ ਰਜਿਸਟਰੀ ਤਰੀਕ ਤੈਅ ਕੀਤੀ ਜਾਂਦੀ ਹੈ, ਜੋ ਵੀ ਰਜਿਸਟਰੀ ਕਰਾਉਣ ਦੀ ਤਰੀਕ ਦੋਵਾਂ ਧਿਰਾਂ ਵਿੱਚ ਤੈਅ ਹੁੰਦੀ ਹੈ, ਉਸ ਤਰੀਕ ਉੱਪਰ ਜੇਕਰ ਉਸ ਤੋਂ ਜਾਂ ਪਹਿਲਾਂ, ਠੀਕ ਹੈ, ਕੋਈ ਪਹਿਲਾਂ ਮੁੱਕਰਦਾ ਤਾਂ ਉਸ ਦੀ ਸ਼ਰਤਾਂ ਕੀ ਲਿਖੀਆਂ? ਜੇਕਰ ਵੇਚਦਾਰ ਮੁੱਕਰਦਾ ਤਾਂ ਜੋ ਵੀ ਉਸਨੇ ਬਿਆਨਾ ਲਾਇਆ ਹੁੰਦਾ 25%, ਠੀਕ ਹੈ, ਤਾਂ ਉਸ ਦਾ ਦੁੱਗਣਾ ਵਾਪਸ ਕਰੇਗਾ ਜੇਕਰ ਉਹ ਮੁੱਕਰਦਾ ਹੈ। ਅਤੇ ਜੇਕਰ ਖਰੀਦਦਾਰ ਉਸ agreement ਤੋਂ ਜਿਹੜਾ ਮੁੱਕਰਦਾ ਤਾਂ ਜਿਹੜਾ ਜੋ ਵੀ ਉਸਨੇ ਬਿਆਨਾ ਦਿੱਤਾ ਹੁੰਦਾ 25%, ਤਾਂ ਉਸ ਦਾ ਜਿਹੜਾ ਵੇਚਦਾਰ ਧਿਰ ਵੱਲੋਂ ਜ਼ਬਤ ਸਮਝਿਆ ਜਾਂਦਾ ਗਾ।
ਬਿਆਨੇ ਦੇ ਵਿੱਚ ਇਹ ਕਲੀਅਰਲੀ ਮੈਂਸ਼ਨ ਕੀਤਾ ਜਾਣਾ ਚਾਹੀਦਾ ਕਿ ਇਸ ਜੋ ਵੀ ਜ਼ਮੀਨ ਦਾ ਸੌਦਾ ਕੀਤਾ ਜਾ ਰਿਹਾ, ਉਸ ਨੂੰ ਜੋ ਵੀ ਨਹਿਰੀ ਹੈ, ਨਹਿਰੀ ਪਾਣੀ ਹੈ ਜਾਂ ਕੋਈ ਬਾਰੀ, ਠੀਕ ਹੈ, ਖਾਲ, ਪਹੀ, ਦਰੱਖਤ ਵਗੈਰਾ ਜੋ ਵੀ ਉਸਨੂੰ ਹੈਗੇ ਹੈ, ਉਸ ਵਿੱਚ ਕੋਈ ਟਿਊਬਵੈੱਲ ਕਨੈਕਸ਼ਨ ਹੈ, ਕੋਈ ਬੋਰ ਹੈ, ਠੀਕ ਹੈ, ਕੋਈ ਪਾਈਪ ਲਾਈਨ ਹੈ, ਕੋਈ ਜਾਲ ਵਗੈਰਾ ਹੈ, ਕਿਸੇ ਵੀ ਤਰ੍ਹਾਂ ਦੀ ਉਸ ਵਿੱਚ ਜੋ ਵੀ ਕੁਛ ਬਣਿਆ ਹੋਇਆ, ਕੋਈ ਕੋਠਾ ਵਗੈਰਾ ਬਣਿਆ ਹੋਇਆ, ਕੋਈ ਮੋਟਰ ਕਨੈਕਸ਼ਨ ਲੱਗਿਆ, ਸਾਰਾ ਉਸ ਵਿੱਚ ਮੈਂਸ਼ਨ ਕੀਤਾ ਜਾਣਾ ਚਾਹੀਦਾ ਕਿ ਇਹ ਚੀਜ਼ ਜਿਹੜੀ ਖਰੀਦਦਾਰ ਨੂੰ ਪੂਰੀ ਹਾਸਲ ਹੋਵੇਗੀ ਜਾਂ ਉਸ ਵਿੱਚ ਕੁਝ ਹਿੱਸਾ ਹਾਸਲ ਹੋਵੇਗਾ ਜਾਂ ਫਿਰ ਇਹ ਚੀਜ਼ ਉਸਨੂੰ ਨਹੀਂ ਹਾਸਲ ਹੋਵੇਗੀ, ਠੀਕ ਹੈ। ਇਹ ਉਸ ਦੇ ਵਿੱਚ ਕਲੀਅਰਲੀ ਲਿਖਿਆ ਹੋਣਾ ਚਾਹੀਦਾ।
ਜਦੋਂ ਵੀ ਅਸੀਂ ਇਕਰਾਰਨਾਮਾ ਲਿਖ ਰਹੇ ਹੁੰਦੇ ਹਾਂ ਤਾਂ ਉਸ ਦੇ ਵਿੱਚ ਇਹ ਗੱਲ ਜ਼ਰੂਰ ਲਿਖੀ ਜਾਣੀ ਚਾਹੀਦੀ ਹੈ ਕਿ ਰਜਿਸਟਰੀ ਕਰਾਉਣ ਸਮੇਂ ਜੋ ਸਰਕਾਰ ਵੱਲੋਂ ਨਵੇਂ ਰੂਲ ਲਾਗੂ ਕੀਤੇ ਗਏ ਨੇ NOC ਵਗੈਰਾ ਦੇ, ਠੀਕ ਹੈ, ਜਾਂ ਕੋਈ NOC ਬਿਜਲੀ ਬੋਰਡ ਦੀ ਹੈ ਜਾਂ ਪੁੱਡਾ ਦਫ਼ਤਰ ਤੋਂ ਹੈ ਜਾਂ ਫਿਰ ਕਿਸੇ ਕਮੇਟੀ ਵੱਲੋਂ ਜੋ ਵੀ NOC ਜਾਰੀ ਕੀਤੀ ਜਾਂਦੀ ਹੈ, ਠੀਕ ਹੈ, ਜਾਂ ਕਿਸੇ ਸੁਸਾਇਟੀ ਵੱਲੋਂ ਜੋ ਵੀ NOC ਹੈ, ਤਾਂ ਉਸ ਨੂੰ ਲੈਣ ਦੀ ਜ਼ਿੰਮੇਵਾਰੀ ਕਿਸ ਦੀ ਹੋਵੇਗੀ, ਠੀਕ ਹੈ। ਸੁਸਾਇਟੀ NOC ਜੇਕਰ ਵੇਚਦਾਰ ਦੀ ਹੁੰਦੀ ਹੈ, ਠੀਕ ਹੈ, ਅਤੇ ਪੁੱਡਾ ਦਫ਼ਤਰ ਵੱਲੋਂ ਵੇਚਦਾਰ ਲੈ ਕੇ ਆਵੇਗਾ, ਜੋ ਵੀ ਇਸਦਾ ਖਰਚ ਹੋਵੇਗਾ ਵੇਚਦਾਰ ਕਰੇਗਾ। ਫਰਦ ਜਮ੍ਹਾਂਬੰਦੀ ਹੈ, ਉਸ ਨੂੰ ਲੈਣ ਦੀ ਜ਼ਿੰਮੇਵਾਰੀ ਵੇਚਦਾਰ ਦੀ ਹੋਵੇਗੀ, ਠੀਕ ਹੈ। ਕਈ ਵਾਰ ਧਿਰਾਂ ਦਾ ਆਪਸੀ ਰਜ਼ਾਮੰਦੀ ਹੋ ਜਾਂਦੀ ਹੈ ਕਿ ਇਹ ਖਰਚ ਖਰੀਦਦਾਰ ਕਰੇਗਾ, ਠੀਕ ਹੈ। ਤਾਂ ਇਹ ਚੀਜ਼ਾਂ ਪਹਿਲਾਂ ਮੈਂਸ਼ਨ ਕਰ ਦੇਣੀਆਂ ਚਾਹੀਦੀਆਂ ਤਾਂ ਜੋ ਬਾਅਦ ਵਿੱਚ ਡਿਸਪਿਊਟ ਦਾ ਕਾਰਨ ਨਾ ਬਣਨ।
ਹੁਣ ਗੱਲ ਕਰਦੇ ਹਾਂ ਜੀ ਇੱਕ ਬਹੁਤ ਹੀ ਜ਼ਰੂਰੀ ਸ਼ਰਤ, ਠੀਕ ਹੈ। ਉਹ ਸ਼ਰਤ ਕਿਹੜੀ ਹੈ? ਜਦੋਂ ਆਪਾਂ agreement ਦੇ ਉੱਪਰ ਰਜਿਸਟਰੀ ਤਸਦੀਕ ਕਰਵਾਉਣ ਦੀ ਮਿਆਦ ਨਿਸ਼ਚਿਤ ਕਰ ਲੈਂਦੇ ਹਾਂ, ਠੀਕ ਹੈ, ਕਈ ਵਾਰ ਕੀ ਹੁੰਦਾ, ਉਸ ਨਿਸ਼ਚਿਤ ਮਿਆਦ ਦੇ ਉੱਪਰ ਕੋਈ ਨਾ ਕੋਈ ਅੜਚਨ ਪੈਦਾ ਹੋ ਜਾਂਦੀ ਹੈ, ਠੀਕ ਹੈ। ਉਸ ਚੀਜ਼ ਨੂੰ ਵੀ ਮੈਂਸ਼ਨ ਕਰਨਾ ਚਾਹੀਦਾ ਵੀ ਨਿਸ਼ਚਿਤ ਤਰੀਕ ਦੇ ਉੱਪਰ ਜੇਕਰ ਕੋਈ ਸਰਕਾਰੀ ਛੁੱਟੀ ਆਉਂਦੀ ਜਾਂ ਕੋਈ ਹੜਤਾਲ ਵਗੈਰਾ ਹੁੰਦੀ ਹੈ ਜਾਂ ਕੋਈ ਐਮਰਜੈਂਸੀ ਵਗੈਰਾ ਹੁੰਦੀ ਹੈ ਦੋਵਾਂ ਧਿਰਾਂ 'ਚੋਂ ਕਿਸੇ ਨੂੰ, ਤਾਂ ਦੋਵੇਂ ਧਿਰਾਂ ਜਿਹੜਾ ਆਪਸੀ ਸਹਿਮਤੀ ਨਾਲ ਮਿਆਦ ਵਧਾ ਸਕਦੀਆਂ ਨੇ। ਉਸ ਵਿੱਚ ਇਹ ਵੀ ਮੈਂਸ਼ਨ ਕੀਤਾ ਹੋਣਾ ਚਾਹੀਦਾ ਕਿ ਜੇਕਰ ਮਿਆਦ ਵੇਚਦਾਰ ਵਧਾਉਂਦਾ ਹੈ ਜਾਂ ਖਰੀਦਦਾਰ ਵਧਾਉਂਦਾ ਹੈ, ਤਾਂ ਜੋ ਵੀ ਉਸ ਨੂੰ ਮਿਆਦ ਅੱਗੇ ਵਧਾਉਣ 'ਤੇ ਜੋ ਖਰਚਾ ਆਵੇਗਾ, ਉਹ ਕੌਣ ਕਰੇਗਾ, ਇਸ ਚੀਜ਼ 'ਤੇ ਮੈਂਸ਼ਨ ਹੋਣਾ ਚਾਹੀਦਾ। ਜਾਂ ਫਿਰ ਜੇਕਰ ਕੋਈ ਇਸ ਤਰ੍ਹਾਂ ਦੇ ਹਾਲਾਤ ਨਹੀਂ ਪੈਦਾ ਹੁੰਦੇ, ਕੋਈ ਵੀ ਧਿਰ ਜਾਣ ਬੁੱਝ ਕੇ ਇਹਨਾਂ ਗੱਲਾਂ ਤੋਂ ਰਜਿਸਟਰੀ ਬੈ ਤਸਦੀਕ ਕਰਵਾਉਣ ਤੋਂ ਟਾਲ ਮਟੋਲ ਕਰ ਰਹੀ ਹੋਵੇ, ਤਾਂ ਜਿਹੜੀਆਂ ਦੋਵੇਂ ਧਿਰਾਂ ਉਹ ਇਸ ਚੀਜ਼ ਵਿੱਚ ਆਪਸੀ ਸਹਿਮਤੀ ਨਾਲ ਪਹਿਲਾਂ ਹੀ ਲਿਖ ਲੈਣ ਵੀ ਜੇਕਰ ਕਿਸੇ ਵੀ ਕਾਨੂੰਨੀ ਅੜਚਨ ਨਾ ਹੋਣ ਕਾਰਨ ਜੇਕਰ ਕੋਈ ਧਿਰ ਜਾਣ ਬੁੱਝ ਕੇ ਇਸ ਤਰ੍ਹਾਂ ਕਰੇਗੀ।
ਤਾਂ ਉਸ ਵਿੱਚ ਮੈਂਸ਼ਨ ਕਰਦੇ ਨੇ ਵੀ ਇਸ ਇਕਰਾਰਨਾਮਾ ਬੈ ਦੀ ਜਿਹੜੀ ਤਾਰੀਖ ਹੈ ਸਿਰਫ ਇੱਕ ਵਾਰ ਹੀ ਵਧਾਈ ਜਾਵੇਗੀ, ਜੇਕਰ ਕੋਈ ਐਮਰਜੈਂਸੀ ਜਾਂ ਕੋਈ ਸਰਕਾਰੀ ਛੁੱਟੀ ਵਗੈਰਾ ਆਉਂਦੀ ਹੈ, ਅਤੇ ਨਹੀਂ ਫਿਰ ਇਸ ਨਿਸ਼ਚਿਤ ਤਰੀਕ ਪਰ ਜਿਹੜੀ ਧਿਰਾਂ ਉਹ ਰਜਿਸਟਰੀ ਬੈ ਤਸਦੀਕ ਕਰਵਾਉਣ ਦੀਆਂ ਉਹ ਪਾਬੰਦ ਹੋਣਗੀਆਂ। ਨਾਲ ਦੀ ਨਾਲ ਦੋਵਾਂ ਤਰ੍ਹਾਂ ਦੇ ਕਾਨੂੰਨੀ ਵਾਰਸਾਂ ਦੇ ਵੀ ਜਿਹੜਾ ਇਸ ਵਿੱਚ ਮੈਂਸ਼ਨ ਕਰਨਾ ਚਾਹੀਦਾ। ਜੇਕਰ ਕੋਈ ਕਿਸੇ ਧਿਰ ਦਾ ਕੱਲ੍ਹ ਨੂੰ ਕੋਈ ਕਿਸੇ ਧਿਰ ਦਾ ਨੁਕਸਾਨ ਹੁੰਦਾ ਹੈ, ਤਾਂ ਜਿਹੜੇ ਉਸਦੇ ਕਾਨੂੰਨੀ ਵਾਰਸ ਵੀ ਇਹਨਾਂ ਸ਼ਰਤਾਂ ਨੂੰ ਮੰਨਣ ਦੇ ਪਾਬੰਦ ਹੋਣਗੇ। ਜੇਕਰ ਕੋਈ ਨਹੀਂ ਇਸ ਤਰ੍ਹਾਂ ਕਰਦਾ, ਤਾਂ ਜਿਹੜੀ ਦੂਜੀ ਧਿਰ ਉਹ ਬਜਰੀਆ ਜਾਂ ਆਪਾਂ ਕਹਿ ਸਕਦੇ ਅਦਾਲਤ ਰਾਹੀਂ ਵੀ ਜਿਹੜੀ ਉਹ ਇਹਨਾਂ ਸ਼ਰਤਾਂ ਨੂੰ ਲਾਗੂ ਕਰਵਾ ਸਕਦੀ ਹੈ, ਇਹਨਾਂ ਸ਼ਰਤਾਂ ਮੁਤਾਬਕ ਜੁਰਮਾਨਾ ਵਸੂਲ ਸਕਦੀ ਹੈ ਜਾਂ ਫਿਰ ਰਜਿਸਟਰੀ ਵਗੈਰਾ ਕਰਾ ਸਕਦੀ ਹੈ। ਉਸ ਵਿੱਚ ਕਲੀਅਰਲੀ ਮੈਂਸ਼ਨ ਹੋਣਾ ਚਾਹੀਦਾ। ਸੋ ਇਹ ਸੀ ਕੁਝ ਖਾਸ ਗੱਲਾਂ। ਹੋ ਸਕਦਾ ਇਸ ਵਿੱਚ ਵੀ ਕੋਈ ਜ਼ਰੂਰੀ ਗੱਲਾਂ ਰਹਿ ਗਈਆਂ ਹੋਣ ਲਿਖਣ ਤੋਂ ਜਾਂ ਦੱਸਣ ਤੋਂ। ਅਤੇ ਇਸ ਤੋਂ ਬਾਅਦ ਜਿਹੜਾ ਸਾਰਾ agreement ਲਿਖਣ ਤੋਂ ਬਾਅਦ ਹੈ ਜਿਹੜਾ ਘੱਟੋ ਘੱਟ ਦੋ ਗਵਾਹਾਂ ਦੇ ਦਸਤਖਤ ਜ਼ਰੂਰ ਹੋਣੇ ਚਾਹੀਦੇ, ਇੱਕ ਵੇਚਦਾਰ ਧਿਰ ਵੱਲੋਂ ਅਤੇ ਇੱਕ ਖਰੀਦਦਾਰ ਧਿਰ ਵੱਲੋਂ ਜਿਹੜੇ ਦਸਤਖਤ ਹੋਣੇ ਚਾਹੀਦੇ ਆ। ਮੋਹਤਬਾਰ ਵਿਅਕਤੀ ਹੋਣ, ਪੰਚ, ਸਰਪੰਚ, ਨੰਬਰਦਾਰ, ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤੁਸੀਂ ਆਮ ਗਵਾਹ ਵੀ ਪਾ ਸਕਦੇ ਹੋ। ਬਿਆਨਾ ਲਿਖਣ ਤੋਂ ਬਾਅਦ ਤੁਸੀਂ ਇਸ ਨੂੰ ਜਿਹੜਾ ਨੋਟਰੀ ਅਟੈਸਟਡ ਜ਼ਰੂਰ ਕਰਵਾਓ, ਨੋਟਰੀ ਰਜਿਸਟਰੀ ਵਿੱਚ ਦਰਜ ਜ਼ਰੂਰ ਕਰਾਓ। ਜੋ ਵੀ ਉਹਨਾਂ ਦੀ ਸਰਕਾਰੀ ਫੀਸ ਹੋਵੇਗੀ ਉਹ ਲੈ ਲੈਣਗੇ। ਉਸ ਦੇ ਨਾਲ ਕੀ ਹੋਵੇਗਾ, ਜੋ ਵੀ ਨੋਟਰੀ ਕਰਨ ਵਾਲਾ ਵਕੀਲ ਹੋਵੇਗਾ ਉਸ ਦੀ ਵੀ ਗਵਾਹੀ ਹੋ ਜਾਵੇਗੀ। ਕੱਲ੍ਹ ਨੂੰ ਕੋਈ ਡਿਸਪਿਊਟ ਹੁੰਦਾ ਤਾਂ ਉਹ ਖੁਦ ਆਪਣਾ ਜਿਹੜਾ ਰਿਕਾਰਡ ਲੈ ਕੇ ਅਦਾਲਤ ਦੇ ਵਿੱਚ ਪੇਸ਼ ਹੋਵੇਗਾ ਕਿ ਦੋਵਾਂ ਧਿਰਾਂ ਦੇ ਵਿੱਚ ਇਹ agreement ਹੋਇਆ, ਇਹਨਾਂ ਨੇ ਉਸ ਦੇ ਰਜਿਸਟਰ ਉੱਪਰ ਇਸ ਤਾਰੀਖ ਨੂੰ ਦਸਤਖਤ ਕੀਤੇ ਨੇ, ਸਹਿਮਤੀ ਨਾਲ ਹੋਇਆ, ਠੀਕ ਹੈ। ਉਹ ਸਾਰਾ ਕੁਛ ਉਸਦੇ ਵਿੱਚ ਜਿਹੜਾ ਬਿਆਨ ਦੇਵੇਗਾ। ਇਸ ਦੇ ਨਾਲ ਇਹ ਫਾਇਦਾ ਹੁੰਦਾ ਜਦੋਂ ਅਸੀਂ ਨਿਊਟਰੀ ਦਰਜ ਵਗੈਰਾ ਕਰਾਉਂਦੇ ਹਾਂ। ਇਸ ਤਰ੍ਹਾਂ ਜਿਹੜਾ agreement ਲਿਖਣ ਤੋਂ ਬਾਅਦ ਹੈ ਜਿਹੜੀ ਖਰੀਦਦਾਰ ਧਿਰ ਹੈ ਉਹ ਅਸਲ agreement ਦੀ ਕਾਪੀ ਰੱਖੇਗੀ ਅਤੇ ਜਿਹੜੀ ਵੇਚਦਾਰ ਧਿਰ ਉਹ ਆਪਣੇ ਕੋਲ ਫੋਟੋ ਕਾਪੀ ਰੱਖੇਗੀ। ਹੋ ਸਕੇ ਤਾਂ ਜਿਹੜੇ ਦੋ ਗਵਾਹ ਹਨ ਉਹਨਾਂ ਨੂੰ ਵੀ ਆਪਣੇ ਪਾਸ ਇੱਕ ਇੱਕ ਫੋਟੋ ਕਾਪੀ ਜ਼ਰੂਰ ਰੱਖਣੀ ਚਾਹੀਦੀ ਹੈ, ਕਿਉਂਕਿ ਕਈ ਵਾਰ ਜ਼ਿਆਦਾ ਲੰਮੀ ਡੇਟ ਪਾਈ ਹੋਣ ਕਰਕੇ agreement ਜਾਂ ਕਿਸੇ ਧਿਰ ਕੋਲੋਂ ਗੁੰਮ ਹੋ ਜਾਣ ਦੇ ਹਾਲਾਤ ਵਿੱਚ ਤਾਂ ਉਹ ਜਿਹੜਾ ਸਾਡੇ ਲਈ ਫਾਇਦੇਮੰਦ ਰਹੇਗਾ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। agreement ਨੂੰ ਲੈ ਕੇ ਜੇਕਰ ਤੁਹਾਡਾ ਕੋਈ ਸਵਾਲ ਹੈ, ਠੀਕ ਹੈ, ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਕਿਸੇ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।